ਐਜੰਡਾ ਸਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਨਾ ਹੈ ਕਿ ਬੱਸ ਸਟੈਂਡ ਦੇ ਵਿੱਚ ਕੁਝ ਪਰੇਸ਼ਾਨੀਆਂ ਪੇਸ਼ ਆ ਰਹੀਆਂ ਸਾਨੂੰ ਜਦੋਂ ਦਾ ਨਵਾਂ ਬੱਸ ਸਟੈਂਡ ਬਣਿਆ ਹੈ 20 ਜਨਵਰੀ 2025 ਨੂੰ ਅਸੀਂ ਇੱਕ ਨੋਟਿਸ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ ਔਰ ਚੇਅਰਮੈਨ ਇੰਪਰੂਵਮੈਂਟ ٹرسٹ ਗੁਰਦਾਸਪੁਰ ਨੂੰ ਔਰ ਜਨਰਲ ਮੈਨੇਜਰ ਪੰਜਾਬ ਰੋਡ ਵਿੱਚ ਭਟਾਲੇ ਨੂੰ ਇਹ ਸਾਡੀਆਂ ਜਿਹੜੀਆਂ ਬੱਸ ਸਟੈਂਡ ਦੀਆਂ ਮੁਸ਼ਕਲਾਂ ਨੇ ਉਹ ਹੱਲ ਕੀਤੀਆਂ ਜਾਣ ਪਹਿਲੀ ਗੱਲ ਤੇ ਇਹ ਹੈ ਜੀ ਵੀ ਬੱਸ ਸਟੈਂਡ ਦੇ ਵਿੱਚ ਜਿਹੜੀ ਐਂਟਰੀ ਗੇਟ ਆ ਤੇ ਐਗਜ਼ਿਟ 게ਟ ਆ ਉਹ ਗਲਤ ਬਣੇ ਹੋਏ ਨੇ ਕਿਉਂਕਿ ਮੁਕੇਰੀਆਂ ਪਠਾਨਕੋਟ ਤੋਂ ਜਿਹੜੀ ਗੱਡੀ ਆਉਂਦੀ ਹੈ ਉਹ ਉਥੋਂ ਘੁੰਮ ਕੇ ਰੌਂਗ ਸਾਈਡ ਬਟਾਲੇ ਰੋਡ ਨੂੰ ਘੁੰਮ ਕੇ ਫੇਰ ਅੰਦਰ ਆਉਂਦੀ ਹੈ ਅਸੀਂ ਉਹ ਨੋਟਿਸ ਦਿੱਤਾ ਸੀ ਵੀ ਇਹਦੇ ਸੰਬੰਧ ਵਿੱਚ ਇਹਦਾ ਐਗਜ਼ਿਟ ਤੇ ਆਊਟ 게ਟ ਜਿਹੜਾ ਇਹ ਨਕੇਟ ਜਿਹੜਾ ਉਹ ਠੀਕ ਕੀਤਾ ਜਾਏ ਔਰ 게ਟ ਦੇ ਪ੍ਰੋਪਰ ਬੂਮ ਬੈਰੀਅਰ ਲਾਏ ਜਾਣ ਕਿਉਂਕਿ ਕਾਰਾਂ ਤੇ ਸਕੂਟਰ ਜਿਹੜੇ ਨੇ ਉਹ ਆਮ ਤੌਰ ਤੇ ਅੰਦਰ ਆਉਂਦੇ ਨੇ ਜਿਹਦੇ ਨਾਲ ਹਾਥੇ ਹੁੰਦੇ ਨੇ ਲੜਾਈਆਂ ਹੁੰਦੀਆਂ ਨੇ ਔਰ ਦੂਜੇ ਪਾਸੇ ਸਾਡੇ ਮੁੰਡਿਆਂ ਦੇ ਪਰਚੇ ਵੀ ਹੋਏ ਨੇ ਇੱਥੇ ਕਈ ਵਾਰੀ ਇਸੇ ਕਰਕੇ ਵੀ ਸਾਡੀ ਗੱਡੀ ਭੰਤੀ ਜਾਂ ਕਾਰ ਭੰਤੀ ਤੀਜਾ ਸਰ ਇੱਥੇ ਬੱਸ ਸਟੈਂਡ ਦੇ ਵਿੱਚ ਜਿਹੜਾ ਠੇਕੇਦਾਰ ਹੈ ਉਹਦਾ ਕੋਈ ਦਫਤਰ ਨਹੀਂ ਹੈਗਾ ਜੇ ਮੰਨ ਲਓ ਕੋਈ ਕੰਪਲੇਨਟ ਕਰਨੀ ਹੈ ਤਾਂ ਕੋਈ ਕਿਹਨੂੰ ਕਰੂਗਾ ਉਹਦਾ ਦਫਤਰ ਇੱਥੇ ਚਾਹੀਦਾ ਜਾਂ ਉਹਦਾ ਕੋਈ ਨੁਮਾਇੰਦਾ ਚਾਹੀਦਾ ਫਿਰ ਜੀ ਸਾਰੇ ਇੱਥੇ ਕੋਈ ਪੁਲਿਸ ਪੋਸਟ ਨਹੀਂ ਹੈਗੀ ਤੁਸੀਂ ਸਾਰੇ ਬੱਸ ਸਟੈਂਡ ਚ ਘੁੰਮ ਕੇ ਦੇਖ ਲਓ ਕਿਤੇ ਕੋਈ ਪੁਲਿਸ ਪੋਸਟ ਲਿਖਿਆ ਜ਼ਰੂਰ ਹੈ ਪਰ ਪੁਲਿਸ ਵਾਲਾ ਤੁਹਾਨੂੰ ਕੋਈ ਵਰਦੀ ਦੇ ਵਿੱਚ ਕੋਈ ਨਜ਼ਰ ਨਹੀਂ ਆਊਗਾ ਇਥੇ ਰਾਤ ਬਰਾਤੇ ਜਨਾਨੀਆਂ ਸਵਾਰੀਆਂ ਵੀ ਆਉਂਦੀਆਂ ਨੇ 10 11 12 ਮਈ ਤੱਕ ਗੱਡੀਆਂ ਆਉਂਦੀਆਂ ਨੇ ਕੱਲ ਨੂੰ ਕੋਈ ਮਿਸ ਐ ਪਹੁੰਚੋ ਜੇ ਤਾਂ ਕੌਣ ਜ਼ਿੰਮੇਵਾਰ ਆ ਔਰ ਸਰ ਪਾਣੀ ਜਿਹੜਾ ਪੀਣ ਵਾਲਾ ਪ੍ਰਬੰਧ ਨਹੀਂ ਹੈਗਾ ਉਹਦਾ ਸਾਹਮਣੇ ਤੁਸੀਂ ਆ ਸਾਰੇ ਬੱਸ ਸਟੈਂਡ ਦੇ ਵਿੱਚ ਤੁਸੀਂ ਵਿਜੀਟ ਕੀਤੀ ਐ ਪੀਣ ਵਾਲੇ ਜਿਹੜੇ ਵਾਟਰ ਕੂਲਰ ਇਹਨਾਂ ਨੇ ਪਿੱਛੇ ਲਾਏ ਹੋਇਆ ਪਾਰਕਿੰਗ 'ਚ ਜਿਹੜੀ ਸਵਾਰੀ ਨੇ ਪਾਣੀ ਭਰਨਾ ਭੱਜ ਕੇ ਉਹ ਪਿੱਛੇ ਨੇ ਜਾਵੇ ਉਹਨੂੰ ਜਿਹਨੂੰ ਬੱਸ ਬਾਜੂ ਕੰਟੀਨ ਜਿਹੜੀ ਆ ਉਹ ਨਹੀਂ ਅਜੇ ਤੱਕ ਕੋਈ ਖੁੱਲੀ ਇਹ ਸਰ ਕਿਲੋਮੀਟਰ ਏਰੀਆ ਪੈ ਗਿਆ ਜੀ ਇਦਾਂ ਨਾਲ ਦੁਰਘਟਨਾਵਾਂ ਵੀ ਹੁੰਦੀਆਂ ਹੁੰਦੀਆਂ ਇਹਦੀ ਬਿਲਕੁਲ ਹੁੰਦੀਆਂ ਪਿਛੇ ਤੁਹਾਡੀ ਚੇਅਰਮੈਨਾਂ ਮੀਟਿੰਗ ਵੀ ਹੋਈ ਸੀ ਕੀ ਫਸਦਾ ਉਹਨਾਂ ਨੇ ਮੀਟਿੰਗ ਕੀਤੀ ਦੀ ਪਰ ਉਹਨਾਂ ਨੇ ਅਨ ਆਫੀਸ਼ੀਅਲ ਮੀਟਿੰਗ ਕੀਤੀ ਕਿਉਂਕਿ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਨਹੀਂ ਦਿੱਤੀ ਮੈਂ ਬਾਰ ਬਾਰ ਮੰਗੀ ਉਹਨਾਂ ਕੋਲ ਤੇ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਦਿਓ ਪਰ ਉਹਨਾਂ ਨੇ ਸਾਨੂੰ ਕਾਪੀ ਨਹੀਂ ਦਿੱਤੀ ਜੀ ਪ੍ਰੋਸੀਡਿੰਗ ਦੀ ਔਰ ਉਹ ਕਹਿੰਦੇ 250 ਬਾਹਰ ਹੈ ਹੁਣ ਕੀ ਹੱਲ ਲੱਗਦਾ ਇਹਨਾਂ ਸਮੱਸਿਆ ਮਗਰ ਦੇਖੋ ਜੀ ਅਸੀਂ ਰਿਮਾਈਂਡਰ ਅੱਜ ਫੇਰ ਦੇਤਾ ਦੁਬਾਰਾ ਜਨਰਲ ਮੈਨੇਜਰ ਆਪਣੇ ਪੰਜਾਬ ਉੜਾਈ ਬਟਾਲੇ ਦੇ ਤੁਹਾਡੇ ਕੋਲ ਇੱਥੇ ਆਏ ਪਰ ਮੈਂ ਵੀ ਤੁਹਾਡੇ ਮਾਤੇ ਮਰਾਇ ਦੱਸਦਾ ਵੀ ਇੱਕ ਤਰੀਕ ਯਾਨੀ ਕਿ 1 April 2025 ਤੱਕ ਜੇ ਇਹਨਾਂ ਨੇ ਸਾਡੀ ਆ ਮੰਗਾਂ ਦਾ ਹੱਲ ਨਾ ਕੀਤਾ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਗਰਾਊਂਡ ਸਾਈਡ ਬੱਸਾਂ ਆਉਂਦੀਆਂ ਨੇ ਉਹ ਅਸੀਂ ਬੰਦ ਕਰਾਂਗੇ ਜਿੱਧਰ ਦੀ ਅਸੀਂ ਵਾਰਦੀਆਂ ਚਾਹੁੰਦੇ ਆ ਜਾਂ ਜਿੱਧਰ ਬਣਿਆ ਉਧਰ ਦੀ ਆਉਣਗੀਆਂ ਔਰ ਜੇ ਕੋਈ ਦੁਰਘਟਨਾ ਜਾਂ ਕੋਈ ਤਿੰਨ ਪੰਜ ਹੁੰਦਾ ਤੇ ਉਹਦੇ ਜ਼ਿੰਮੇਵਾਰ ਜਿਹੜੇ ਇੰਪਰੂਵਮੈਂਟ ਟਰਸਟ ਵਾਲੇ ਆ ਜਿਹੜੇ ਪਰਚੀ ਲੈਂਦੇ ਆ ਔਰ ਬੂਮ ਬੈਰੀਅਰ ਨਹੀਂ ਲਾਏ ਇਹਨਾਂ ਨੇ ਜੇ ਉਹ ਲਾ ਦੇਣਗੇ ਤੇ ਸਭ ਤੋਂ ਵਧੀਆ ਹੈ ਨਹੀਂ ਤੇ ਹੀ 1 April ਤੋਂ ਯਾਨੀ ਕਿ ਆਪਣੀ ਮਰਜ਼ੀ ਕਰਾਂਗੇ ਜੀ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ